ਰਕੇਸ਼ ਜੀ, ਇਹ ਜਿਹੜਾ ਪ੍ਰੋਗਰਾਮ ਹੈ ਪ੍ਰਭੂ ਰਾਮ ਜੀ ਦਾ, ਸਤਾਰਾਂ ਤਰੀਕ ਨੂੰ ਸ਼ੋਭਾ ਯਾਤਰਾ ਬਾਰਾਂ ਵਜੇ ਹੈ, ਸਾਢੇ ਨੌ ਵਜੇ ਸੁੰਦਰਕਾਂਡ ਦਾ ਪਾਠ ਇਸ ਸਟੇਜ ਤੋਂ ਸ਼ੁਰੂ ਹੋ ਜਾਏਗਾ। ਉਸ ਤੋਂ ਬਾਅਦ ਜਿਹੜੀ ਭਵਿਆ ਸ਼ੋਭਾ ਯਾਤਰਾ ਹੋਣ ਜਾ ਰਹੀ ਹੈ। ਅਠਾਰਾਂ ਤਰੀਕ ਤੋਂ ਕਥਾਵਾਚਕ ਸਾਡੇ ਪ੍ਰੋਫੈਸਰ ਭਗਵਤਦਿਆਲ ਪਰਾਸ਼ਰ ਜੀ ਹੈ, ਪੀ ਐਚ ਡੀ ਨੇ, ਉਹਨਾਂ ਨੇ ਇਹ ਕਥਾ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਹੋਣੀ ਹੈ। ਤੇ ਖਾਸ ਜਿਹੜਾ ਅੱਜ ਪੂਰੇ ਭਾਰਤ ਵਰਸ਼ ਦੇ ਵਿੱਚ ਪ੍ਰਯਾਗਰਾਜ ਦਾ ਕੁੰਭ ਚੱਲ ਰਿਹਾ ਹੈ, ਉਸੇ ਸੰਬੰਧ ਦੇ ਵਿੱਚ ਪਿਛਲੇ ਸਾਲ ਜਦੋਂ ਕਿ ਭਗਵਾਨ ਰਾਮ ਦਾ ਬਾਈ ਜਨਵਰੀ ਨੂੰ ਅਯੋਧਿਆ ਦੇ ਵਿੱਚ ਆਗਮਨ ਹੋਇਆ ਤਾਂ ਕਿ ਪੂਰੇ ਵਰਲਡ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ ਭਗਵਾਨ ਜੀ ਦਾ ਨਾਮ ਲਿਆ ਗਿਆ। ਅਸੀਂ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਰਕੇਸ਼ ਜੀ ਇਹ ਪ੍ਰੋਗਰਾਮ ਰੱਖਿਆ ਹੈ ਕਿ ਔਰ ਬੜਾ ਸਾਨੂੰ ਚਾਰੋਂ ਤਰਫ ਤੇ ਬੜਾ ਵਧੀਆ ਉਤਸ਼ਾਹ ਮਿਲ ਰਿਹਾ ਜਾ ਰਿਹਾ ਜੀ। ਔਰ ਬਾਈ ਜਨਵਰੀ ਨੂੰ ਸੰਤ ਸੰਮੇਲਨ ਹੋਣ ਜਾ ਰਿਹਾ ਜੀ, ਜਿਸ ਦੇ ਵਿੱਚ ਸਾਡੇ ਸਾਰੇ ਹੀ ਸਤਿਕਾਰਯੋਗ ਜਿੰਨੇ ਵੀ ਸੰਤ ਨੇ ਉਹ ਆ ਰਹੇ ਨੇ। ਔਰ ਸ਼ਾਮ ਨੂੰ ਤਿੰਨ ਵਜੇ ਤੋਂ ਲੈ ਕੇ, ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਅਸੀਂ ਸਾਰੇ ਪਾਰਟੀ ਵਾਈਜ਼ ਤੋਂ ਉੱਠ ਕੇ ਅਸੀਂ ਇਸ ਪ੍ਰੋਗਰਾਮ ਨੂੰ ਕਰਨ ਜਾ ਰਹੇ ਹਾਂ ਜੀ। ਤੇ ਛੱਬੀ ਜਨਵਰੀ ਨੂੰ ਭੰਡਾਰਾ ਵੀ ਹੋਵੇਗਾ। ਬਾਈ ਜ ਬਾਈ ਜਨਵਰੀ ਨੂੰ ਵੀ ਅਸੀਂ ਸੰਗਤ ਦੇ ਲਈ ਸਾਰੇ ਪ੍ਰਬੰਧ ਕੀਤੇ ਗਏ ਨੇ।
ਠੀਕ ਹੈ, ਕਿਹੜੇ ਕਿਹੜੇ ਸੰਤ ਆ ਰਹੇ ਹੋ, ਉਹ ਵੀ ਦੱਸ ਦਿਓ।
ਉਸ ਦੇ ਵਿੱਚ ਸਤਿਕਾਰਯੋਗ ਬਾਬਾ ਬਾਲ ਜੀ ਹੈ, ਬਸੰਤ ਜੀ ਮਹਾਰਾਜ ਹੈ, ਉਸ ਤੋਂ ਬਾਅਦ ਆਪਣੇ ਰਵਿੰਦਰ ਦਾਸ ਜੀ ਹੈ, ਹਿੰਮਤਾ ਦਾਸ ਜੀ ਹੈ, ਰਜੇਸ਼ ਪੁਰੀ ਜੀ ਹੈ, ਤਿਰਵੈਣੀ ਵਾਲੇ ਸੋਮਰਾਜ ਜੀ ਹੈ, ਉਸ ਤੋਂ ਬਾਅਦ ਆਪਣੇ ਮੋਜੋਵਾਲ ਤੋਂ ਮੁਲਖ ਰਾਜ ਜੀ ਹੈ, ਅਨਮੋਲਕਾਨੰਦ ਜੀ ਝੱਜ ਚੌਂਕ ਤੋਂ ਨੇ ਜੀ, ਸਵਾਮੀ ਕਿਰਪਾਲਾਨੰਦ ਜੀ ਦਰੋਲੀ ਵਾਲੇ ਵੀ ਉਸ ਆ ਰਹੇ ਨੇ।
ਸਾਰਿਆਂ ਨੂੰ ਨਿਮੰਤਰਣ ਦੇ ਰਹੇ ਹੋ ਜੀ ਇਸ ਸਮਾਗਮ 'ਚ ਆਉਣ ਦਾ?
ਨਿਮੰਤਰਣ ਦੇ ਵੀ ਦਿੱਤਾ ਹੈ ਤੇ ਉਹ ਬੜੇ ਆਪਣੀ ਸੰਗਤਾਂ ਨੂੰ ਵੀ ਕਹਿ ਰਹੇ ਕਿ ਇਸ ਪਰਵ ਹੈ ਇੱਕ ਜਿਹੜਾ ਕਿ ਸਤਾਰਾਂ ਜਨਵਰੀ ਤੋਂ ਛੱਬੀ ਜਨਵਰੀ ਦੇ ਵਿੱਚ ਮੇਦਾ ਮਾਜਰਾ ਰਾਮਲੀਲਾ ਗਰਾਊਂਡ ਦੇ ਵਿੱਚ ਹੋਣ ਜਾ ਰਿਹਾ। ਤੇ ਸਾਨੂੰ ਪੂਰੀ ਆਸ ਹੈ ਸਾਰੀ ਕਮੇਟੀ ਨੂੰ, ਸਾਰੇ ਸੰਗਤਾਂ ਨੂੰ ਵੀ ਅਸੀਂ ਇੱਕ ਇਸ ਪ੍ਰੋਗਰਾਮ ਨੂੰ ਭਵਿਆ ਕਰਨ ਜਾ ਰਹੇ ਹਾਂ। ਸਾਡੇ ਪੰਮੀ ਭਾਜੀ ਹੈ, ਇਹਨਾਂ ਦਾ ਵੀ ਬਹੁਤ ਬੜਾ ਸਹਿਯੋਗ ਹੈ ਔਰ ਸਭ ਤੋਂ ਵੱਡਾ ਸਹਿਯੋਗ ਜਿਹੜਾ ਕਿ ਤੁਹਾਡੇ ਰਾਹੀਂ, ਮੀਡੀਆ ਰਾਹੀਂ ਜਿੱਥੇ ਜਿੱਥੇ ਵੀ ਪਹੁੰਚੇਗਾ, ਅਸੀਂ ਬਾਗੋ ਬਾਗ ਹੋਵਾਂਗੇ ਪ੍ਰਭੂ ਰਾਮ ਦੇ ਇਸ ਗੁਣਗਾਨ ਦੇ ਵਿੱਚ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਜਿਵੇਂ ਕਿ ਉਮਾਕਾਂਤ ਜੀ ਜਿਹੜੇ ਦਿਨ ਰਾਤ ਕਰਮਠਤਾ ਦੇ ਨਾਲ ਇਸ ਕਾਰਜਕ੍ਰਮ ਨੂੰ ਸਫਲ ਬਣਾਉਣ ਵਿੱਚ ਲੱਗੇ ਹੋਏ ਨੇ, ਉਹਨਾਂ ਨੇ ਵੀ ਤੁਹਾਨੂੰ ਦੱਸਿਆ ਕਿ ਮੈਦਾ ਮਾਜਰਾ ਰਾਮਪੁਰ ਸਾਨੀ ਦੇ ਵਿੱਚ ਮਹਾਂਵੀਰ ਆਰਟ ਕਲੱਬ ਜਿਹੜਾ ਸਥਾਨ ਹੈ, ਉੱਥੇ ਅਯੋਧਿਆ ਦੇ ਵਿੱਚ ਪਿਛਲੇ ਵਰਸ਼ ਭਗਵਾਨ ਰਾਮ ਦੇ ਮੰਦਰ ਦੀ ਸਥਾਪਨਾ ਹੋਈ, ਉੱਥੇ ਮੂਰਤੀ ਸਥਾਪਨਾ ਹੋਈ ਉਹਨਾਂ ਦੀ। ਉਸ ਉਪਲਕਸ਼ ਦੇ ਵਿੱਚ ਸਤਾਰਾਂ ਜਨਵਰੀ ਤੋਂ ਲੈ ਕੇ ਛੱਬੀ ਜਨਵਰੀ ਤੱਕ ਇਹ ਰਾਮ ਕਥਾ ਹੋ ਰਹੀ ਹੈ, ਜਿਹਦੇ ਵਿੱਚ ਬਹੁਤ ਹੀ ਸੰਤ ਇੱਥੇ ਆਸ਼ੀਰਵਾਦ ਦੇਣ ਪਹੁੰਚ ਰਹੇ ਨੇ। ਔਰ ਜਿਹੜਾ ਇਹ ਭਗਵਾਨ ਰਾਮ ਦਾ ਨਾਮ ਹੈ, ਇਹ ਪੂਰੇ ਵਿਸ਼ਵ ਵਿੱਚ ਫੈਲੇ, ਇਸ ਕਰਕੇ ਕਿਉਂਕਿ ਅੱਜ ਦੁਨੀਆ ਦੇ ਵਿੱਚ ਜੋ ਸੰਕਟ ਪਿਆ ਹੋਇਆ ਹੈ, ਉਸ ਨੂੰ ਠੀਕ ਕਰਨ ਵਾਸਤੇ ਪੂਰੀ ਦੁਨੀਆ ਆਤਮ ਭਾਈਚਾਰੇ ਦੇ ਨਾਲ ਰਵੇ, ਉਹਦਾ ਜਿਹੜਾ ਭਗਵਾਨ ਰਾਮ ਜੀ ਦਾ ਜਿਹੜਾ ਆਦਰਸ਼ ਹੈ, ਉਹ ਸਭ ਤੋਂ ਜ਼ਿਆਦਾ ਪ੍ਰੇਰਨਾ ਦਿੰਦਾ ਹੈ। ਔਰ ਜਿਹੜੀ ਮੈਂ ਸਨਾਤਨ ਦੀ ਜਿਹੜੀ ਦੱਸ ਰਿਹਾ, ਸਨਾਤਨ ਧਰਮ ਦੀ ਅੱਜ ਸਰਵਾਈਵਲ ਦੀ ਲੜਾਈ ਹੈ, ਕਿਉਂਕਿ ਇਹ ਵਾਰ ਆਫ ਸਿਵਲਾਈਜੇਸ਼ਨ ਹੈ। ਜਿੰਨੀਆਂ ਵੀ ਵਿਦੇਸ਼ੀ ਸ਼ਕਤੀਆਂ ਹੈ, ਵਿਦੇਸ਼ੀ ਪੰਥ ਮਤਾਂਤਰ ਹੈ, ਉਹ ਇਸ ਸੰਸਕ੍ਰਿਤੀ ਨੂੰ ਸਮਾਪਤ ਕਰਨਾ ਚਾਹੁੰਦੇ ਹੈ। ਲੇਕਿਨ ਜਿਹੜਾ ਇਹ ਵਿਸ਼ਵ ਦਾ ਕਲਿਆਣ ਕਰਨ ਵਾਲੀ ਧਰਤੀ ਹੈ, ਵਿਸ਼ਵ ਦਾ ਕਲਿਆਣ ਮੰਗਣ ਵਾਲੀ ਧਰਤੀ ਹੈ, ਇਸ ਸਨਾਤਨ ਨੂੰ ਜਿਹੜਾ ਹੈ ਇਹਦਾ ਪ੍ਰਚਾਰ ਔਰ ਦੁਨੀਆ ਨੂੰ ਇਹਨੂੰ ਇਹਨੂੰ ਜਾਣਨ ਵਾਸਤੇ ਅੱਜ ਇੱਕ ਛੋਟਾ ਜਿਹਾ ਪ੍ਰਯਾਸ ਹੋ ਰਿਹਾ ਹੈ ਮੈਦਾ ਮਾਜਰਾ ਦੇ ਵਿੱਚ, ਜੋ ਕਿ ਇਹ ਬਹੁਤ ਬੜਾ ਹੈ। ਮੇਰੀ ਸਾਰੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਮਹਾਕੁੰਭ ਦੇ ਅਵਸਰ ਦੇ ਉੱਪਰ ਇੱਥੇ ਵੀ ਇੱਕ ਕੁੰਭ ਲੱਗ ਰਿਹਾ ਹੈ, ਇੱਥੇ ਆ ਕੇ ਆਪ ਭਗਵਾਨ ਰਾਮ ਜੀ ਦੀ ਜਿਹੜੀ ਚਰਚਾ, ਉਹਨਾਂ ਉਹਨਾਂ ਦੀ ਕਥਾ ਸੁਣੋ ਔਰ ਆਪਣੇ ਜੀਵਨ ਨੂੰ ਕ੍ਰਿਤਾਰਥ ਕਰੋ। ਜੈ ਸ਼੍ਰੀ ਰਾਮ, ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।